ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਸਾਡੀ ਜੋ ਮੇਰੀ ਕ੍ਰਿਮੀਨਲ ਤੇ ਗੈਂਗਸਟਰ ਦੇ ਬਾਰੇ ਜੋ ਪਾਲਿਸੀ ਹੈ, ਉਹ ਬਹੁਤ ਸਟ੍ਰਿਕਟ ਆ। ਤਕਰੀਬਨ ਇੱਕ ਮਹੀਨਾ ਪਹਿਲਾਂ ਮੈਂ ਦੁਬਾਰਾ ਐਜ਼ ਕਮਿਸ਼ਨਰ ਲੁਧਿਆਣਾ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਬਹੁਤ ਹੀ ਇੱਕ ਡੈਸਪਰੇਟ ਗੈਂਗ, ਜਿਹੜਾ ਕਿ ਸਾਰਾ ਲੁਧਿਆਣਾ ਸ਼ਹਿਰ ਦੇ ਵਿੱਚ ਬੱਚੇ ਬੱਚੇ ਨੂੰ ਬਣਾ ਸੀ, ਸੁੱਖਾ ਬਾੜੇਵਾਲਾ ਗੈਂਗ, ਬਹੁਤ ਹੀ ਡੈਸਪਰੇਟ ਕ੍ਰਿਮੀਨਲਸ, ਬਾੜੇਵਾਲਾ ਪਿੰਡ ਨੂੰ ਰਹਿਣ ਵਾਲਾ, ਜੇਲ੍ਹ ਵਿੱਚ ਰਿਹਾ। ਜੇਲ੍ਹ ਤੋਂ ਬਾਹਰ ਆ ਕੇ ਇਸ ਨੇ ਇੱਕ ਬਹੁਤ ਹੀ ਵੱਡਾ ਗੈਂਗ, ਆਰਮਡ ਗੈਂਗ, ਕਾਫੀ ਅਸਲਾ, ਜਿਸ ਦੇ ਨਾਲ ਗੌਰਵ ਸ਼ਰਮਾ, ਗੌਰੂ ਬੱਚਾ, ਗੈਂਗ ਤਿਆਰ ਕੀਤਾ। ਸਟੇਟ ਲੈਵਲ ਦਾ ਗੈਂਗ ਤਿਆਰ ਕੀਤਾ। Jalandhar, ਨਕੋਦਰ, ਬਰਨਾਲਾ, ਸੰਗਰੂਰ, ਲੁਧਿਆਣਾ, ਫਿਲੌਰ, ਅੰਮ੍ਰਿਤਸਰ ਤੇ ਸੈਂਸਿਟਿਵ ਕ੍ਰਾਈਮ ਕੀਤੇ। ਅੱਜ ਮਾਰਨਿੰਗ ਸਪੈਸ਼ਲ ਨਾਕਾਬੰਦੀ ਸ਼ਹਿਰ ਦੇ ਵਿੱਚ ਕੀਤੀ ਗਈ ਸੀ। ਸਾਰੇ ਐਸਐਚਓ, ਸੀਆਈਏ ਸਟਰੋਂਗ ਨਾਕਾ ਲਾਏ ਗਏ ਸੀ। ਤਾਂ ਨਾਕੇ ਤੇ ਜਦੋਂ ਇੱਕ ਗੱਡੀ ਰੋਕੀ ਗਈ ਵੈਰੀਟੋ, ਕੋਸ਼ਿਸ਼ ਕੀਤੀ ਮੁਲਾਜ਼ਮਾਂ ਦੇ ਵਿੱਚ ਗੱਡੀ ਮਾਰਨ ਦੀ, ਮੁਲਾਜ਼ਮ ਡਿੱਗ ਪਏ। ਤਾਂ ਦੂਸਰੇ ਨਾਕੇ ਤੇ ਨਾਕੇ ਡਬਲ ਬੈਰੀਕੇਡਿੰਗ ਲਾ ਕੇ ਲਾਈ ਸੀ। ਗੱਡੀ ਬੜੇ ਹੀ ਇਫੈਕਟਿਵਲੀ ਸਾਡੇ ਜਵਾਨਾਂ ਨੇ, ਸੀਆਈਏ ਸਟਾਫ ਦੀ ਟੀਮ ਸੀ, ਬੜੇ ਪਲੈਨਿੰਗ ਦੇ ਨਾਲ ਉਹਨਾਂ ਨੂੰ ਕਾਬੂ ਕੀਤਾ। ਜਦੋਂ ਭੱਜਣ ਲੱਗੇ ਤਾਂ ਪੁੱਛ ਪੜਤਾਲ ਕੀਤੀ ਗਈ। ਉਸ ਦੇ ਵਿੱਚ ਸੁਖਪ੍ਰੀਤ ਸਿੰਘ ਸੁੱਖਾ ਬਾੜੇਵਾਲ ਖੁਦ ਜੋ ਗੈਂਗ ਲੀਡਰ ਉਹ ਤੇ ਉਸ ਦੇ ਨਾਲ ਪੰਜ ਉਸ ਦੇ ਗੈਂਗਸਟਰ ਕ੍ਰਿਮੀਨਲਸ, ਜਿਸ ਦੇ ਜੱਗਾ ਸਿੰਘ ਵਾਸੀ ਤਪਾ, ਬੂਟਾ ਸਿੰਘ ਮਹਿਲ ਕਲਾਂ, ਇੰਦਰਜੀਤ ਸਿੰਘ ਭੈਣੀ ਵੜਿੰਗਾ ਰਾਏਕੋਟ, ਜਰਨੈਲ ਸਿੰਘ ਵਾਸੀ ਕਟੂਆ ਧੂਰੀ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਭਰੇ ਕਮੈਂਟ ਜ਼ਰੂਰ ਕਰੋ। YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਾਡੀ ਪੁਰਜ਼ੋਰ ਅਪੀਲ ਹੈ ਕਿ ਸਕਰੀਨ ਦੇ ਖੱਬੇ ਹੱਥ ਲੱਗੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਨੂੰ ਜ਼ਰੂਰ ਦਬਾਉਣ ਅਤੇ ਆਪਣੀ ਈਮੇਲ ਆਈਡੀ ਦਾ ਪਾਸਵਰਡ ਭਰ ਦੇਣ, ਜਿਸ ਨਾਲ ਸਾਡੀਆਂ ਸਾਰੀਆਂ ਹੀ ਅਪਲੋਡ ਹੋਣ ਵਾਲੀਆਂ ਵੀਡੀਓ ਤੁਹਾਡੀ ਈਮੇਲ ਆਈਡੀ ਤੱਕ ਪਹੁੰਚਦੀਆਂ ਰਹਿਣਗੀਆਂ। ਸਾਨੂੰ ਆਸ ਹੈ ਕਿ ਤੁਸੀਂ ਸਾਨੂੰ ਆਪਣਾ ਇੱਕ ਸਬਸਕ੍ਰਾਈਬ ਜ਼ਰੂਰ ਦੇਵੋਗੇ। ਇਸੇ ਹੀ ਆਸ ਨਾਲ ਇਸੇ ਹੀ ਆਸ ਨਾਲ ਮੈਂ ਅਦਾਰਾ Tehlka Punjab ਦੇ ਆਫਿਸ ਦੀ ਇੰਚਾਰਜ ਜੋਤੀ ਸੰਧੂ, Doaba Market ਸਾਹਮਣੇ ਬੱਸ ਸਟੈਂਡ, Jalandhar.